Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ? ਲਓ ਜੀ, ਇਹ ਆਪਾਂ ਤੁਹਾਨੂੰ ਚਾਦਰ ਦਿਖਾਉਣੀ ਆ ਨਾ, ਚਾਦਰ ਆਪਾਂ ਤੁਹਾਨੂੰ ਦਿਖਾਉਣੀ ਆ। ਇਹ ਮੇਰੀ ਨਾਨੀ ਦੇ ਹੱਥ ਦੀਆਂ ਕੱਢੀਆਂ ਹੋਈਆਂ ਚਾਦਰਾਂ ਵੀ ਵੇਖੋ ਕਿੰਨੀਆਂ ਪੁਰਾਣੀਆਂ ਨੇ, ਕਿੰਨੀ ਮਿਹਨਤ ਨਾਲ ਚਾਦਰਾਂ ਕੱਢੀਆਂ ਹੋਈਆਂ ਗਾ। ਤੇ ਇਹ ਮੇਰੀ ਨਾਨੀ ਨੇ ਕੱਢੀਆਂ ਸੀਗੀਆਂ, ਉਹਨੇ ਆਪਦੀ ਧੀ ਨੂੰ ਦਿੱਤੀਆਂ ਗਾ, ਉਹਦੀ ਧੀ ਨੇ ਸਾਨੂੰ ਦਿੱਤੀਆਂ। ਦੇਖੋ ਜੀ, ਸਾਡੀ ਮੰਮੀ ਨੇ ਫਿਰ ਸਾਨੂੰ ਦੋਨਾਂ ਭੈਣਾਂ ਨੂੰ ਇੱਕ ਚਾਦਰ ਦਿੱਤੀ। ਦੇਖੋ ਜੀ, ਪੁਰਾਣੀਆਂ ਚਾਦਰ ਫਿਰ ਮੇਰੀ ਮੰਮੀ ਨੇ ਸਾਨੂੰ ਦਾਜ 'ਚ ਲਾ ਕੇ ਦਿੱਤੀ ਸੀ ਦਾ ਇਹ ਚਾਦਰ ਸਾਨੂੰ ਦਿੱਤੀ ਆ ਆਪਦੀ, ਵੀ ਸਾਡੀ ਨਾਨੀ ਦੀਆਂ ਨਿਸ਼ਾਨੀਆਂ। ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਵੀ ਜਿਹੜੇ ਸਾਨੂੰ ਵੀ ਦਿੱਤੀ ਗਾਂਹ ਦੀਆਂ। ਦੇਖੋ ਜੀ, ਕਿੰਨੀ ਪੁਰਾਣੀ ਚਾਦਰ ਹੋਣੀ ਆ ਇਹ। ਇਹ ਮੇਰੀ ਨਾਨੀ ਦੇ ਹੱਥ ਦੀ ਕੱਢੀ ਹੋਈ ਚਾਦਰ। ਤੇ ਆਪਣੇ ਵੇਲੇ ਯੁੱਗ ਆ ਗਿਆ ਜੀ, ਮਸ਼ੀਨੀ ਦਾ ਆ ਗਿਆ ਸੀਗਾ। ਤੇ ਆਪਾਂ ਦੇਖ ਲਓ ਇੱਧਰ ਮੇਰਾ ਵੀ ਕੰਮ, ਮੇਰੀ ਚਾਦਰ ਕੱਢੀ ਹੋਈ ਮਸ਼ੀਨੀ। ਆਹ ਦੇਖੋ ਜੀ, ਇਹ ਮਸ਼ੀਨੀ ਆਪਾਂ ਕੱਢੀ ਹੋਈ ਆ ਚਾਦਰ। ਦੇਖੋ ਕਿੰਨਾ ਸੋਹਣਾ ਫਲਾਵਰ ਪਾਇਆ ਹੋਇਆ। ਇਹ ਨਾ ਆਪਾਂ ਚਾਰਾਂ ਖੂੰਜਿਆਂ ਤੇ ਐਂ ਫਲਾਵਰ ਆਪਾਂ ਛਪਾ ਕੇ ਲਿਆਏ ਸੀਗੇ, ਪਰ ਮੈਂ ਇੱਕ ਫਲਾਵਰ ਹੀ ਕੱਢਿਆ, ਬਹੁਤ ਸੋਹਣਾ ਦੇਖੋ। ਤੇ ਤਿੰਨ ਫੁੱਲ ਰਹਿ ਗਏ। ਇਹ 8-9 ਸਾਲ ਹੋ ਗਏ ਇਸੇ ਤਰ੍ਹਾਂ ਹੀ ਐਂ ਚਾਦਰ ਪਈ ਆ, ਬਸ ਤਹਿ ਮਾਰ ਕੇ ਰੱਖ ਦਈਦੀ ਆ। ਦੇਖੋ ਜੀ, ਕਿੰਨੀ ਸੋਹਣੀ ਕਢਾਈ ਕੀਤੀ। ਜਿਹੜੀ ਮੈਂ ਕਿਹਾ ਸੀ ਸਟੋਰ 'ਚ ਮਸ਼ੀਨ ਪਈ ਕਢਾਈ ਵਾਲੀ, ਉਦੋਂ ਮੈਂ ਇਹ 'ਚ ਕੁਛ ਕਰਦੀ ਹੁੰਦੀ ਸੀ, ਫਿਰ ਮੈਨੂੰ ਚੰਗਾ ਨਹੀਂ ਲੱਗਿਆ ਕਢਾਈ ਕਰਨਾ। ਫਿਰ ਮੈਂ ਇੱਕ ਫੁੱਲ ਪਾਇਆ, ਵੈਸੇ ਬਹੁਤ ਕੁਛ ਕੱਢਿਆ ਸੀ ਉਦੋਂ ਤਾਂ। ਪਤਾ ਨਹੀਂ ਗੱਲ, ਮੇਰੇ ਵੈਸੇ ਮਨ ਖਿੱਚਦਾ ਨਹੀਂ ਹੁੰਦਾ, ਜਿੰਨਾ ਮਰਜ਼ੀ ਕੰਮ ਕਰਾਂ, ਪਰ ਮੈਨੂੰ ਕਢਾਈ ਵਾਲੀ ਮਸ਼ੀਨ ਤੋਂ ਪਤਾ ਨਹੀਂ ਕਿਉਂ ਮੇਰਾ ਮਨ ਹੀ ਖਿੱਚ ਗਿਆ ਸੀ, ਮੈਨੂੰ ਚੰਗਾ ਨਹੀਂ ਲੱਗਿਆ ਗਾ। ਤੇ ਇਹ ਚਾਰਾਂ ਖੂੰਜਿਆਂ 'ਤੇ ਸੀਗੇ ਫੁੱਲ, ਫਿਰ ਆਪਾਂ ਤੋਂ ਇੱਕ ਹੀ ਪਿਆ, 8-9 ਸਾਲ ਹੋ ਗਏ ਇਸੇ ਤਰ੍ਹਾਂ ਹੀ ਪਿਆ ਜੀ। ਚਾਰੇ ਫੁੱਲ ਆਪਣੇ ਪਾਏ ਹੁੰਦੇ, ਚਲੋ ਆਪਾਂ ਦੀਵਾਨ ਬੈੱਡ 'ਤੇ ਹੈ ਨਾ ਕਿਤੇ ਕੰਮ ਆ ਜਾਂਦਾ ਆਪਣੇ। ਦੇਖੋ ਜੀ, ਆਪਣੀ ਮਸ਼ੀਨੀ ਕੱਢੀ ਹੋਈ ਚਾਦਰ। ਲਓ ਜੀ, ਅੱਜ ਆਪਾਂ ਸਫਾਈਆਂ ਤੁਹਾਨੂੰ ਪਤਾ ਕੱਲ੍ਹ ਦੀਆਂ ਸ਼ੁਰੂ ਕੀਤੀਆਂ, ਕੁਛ ਅੱਜ ਲੱਗੀਆਂ ਕਰਨ ਆਪਾਂ ਹੈ ਨਾ। ਤੇ ਹੋਰ ਮੈਂ ਤੁਹਾਨੂੰ ਕੁਛ ਕੀ ਦਿਖਾਵਾਂ, ਕਈ ਵਾਰ ਦਿਖਾਇਆ ਵੀ ਹੁੰਦਾ ਆਪਣੇ। ਮੇਰੇ ਕਰੋਸ਼ੀਏ ਨਾਲ ਸਿਰਹਾਣੇ ਬਣਾਏ ਹੋਏ ਆ। ਦੇਖੋ ਜੀ, ਇਹ ਵੀ ਆਪਾਂ ਤਹਿ ਮਾਰ ਕੇ ਇਹਦੇ ਵਿੱਚ ਹੀ ਰੱਖ ਦਿੰਦੇ ਹੁੰਦੇ ਆ। ਹੋਰ ਕੁਛ ਦਿਖਾਉਣ ਵਾਲਾ ਤਾਂ ਵੈਸੇ ਹੁਣ ਇੱਥੇ ਤਾਂ ਹੈ ਨਹੀਂ ਕੁਛ ਵੀ। ਤੇ ਲਓ ਜੀ, ਇਹ ਆਪਣੀ ਨਾਨੀ ਦੇ ਹੱਥ ਦੀ ਕੱਢੀ ਹੋਈ, ਇਹ ਆਪਾਂ ਮਸ਼ੀਨੀ ਕੱਢੀ ਹੋਈ। ਚਲੋ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ ਵੀ ਕਿਰਾ ਹੁਣ ਆਪਾਂ ਕੰਮ ਸਟਾਰਟ ਕੀਤਾ ਵਾ, ਆਪਾਂ ਕਰ ਲਈਏ ਹੁਣ ਕੰਮ, ਫੇਰ ਆਪਾਂ ਤੁਹਾਨੂੰ ਫੇਰ ਦਿਖਾਉਣੀ ਜਦੋਂ ਤਿਆਰੀ ਹੋ ਗਈ ਇਸ ਰੂਮ ਦੀ। ਚਲੋ ਜੀ, ਇਹ ਤੁਹਾਨੂੰ ਦਿਖਾਤੀ ਨਾ ਵੀ ਆਪਾਂ ਜੁੱਤੀਆਂ ਦੇ ਜੋੜੇ ਆਪਣੇ ਕੋਲ ਥੋੜ੍ਹੀ ਆ ਤੇ ਆਪਾਂ ਕਾਫੀ ਲੈ ਕੇ ਆਵਾਂਗੇ ਹੁਣ ਇਹ। ਚਲੋ ਜੀ, ਇਹ ਆਪਣਾ ਇਸ ਤਰ੍ਹਾਂ ਹੀ ਬਣਿਆ ਹੋਇਆ ਵਾ ਤੇ ਬੰਦ ਕਰਤਾ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੀ ਆ।
ਇਸ ਤਰ੍ਹਾਂ ਆਪਣੀਆਂ ਬਾਰੀਆਂ ਬਣੀਆਂ ਹੋਈਆਂ। ਅੱਜ ਆਪਾਂ ਲੱਗੇ ਹਾਂ ਸਫਾਈਆਂ ਕਰਨ। ਕੱਪੜਾ ਦੇਖੋ ਜੀ, ਆਪਾਂ ਬਾਹਰ ਨਹੀਂ ਰੱਖਦੇ ਬਿਲਕੁਲ ਵੀ, ਕਿਤੇ ਨਹੀਂ ਬਾਹਰ ਹੁੰਦਾ ਜਿਹੜਾ ਆਪਾਂ ਵੀ ਸੇਲ ਹੁੰਦਾ ਵਾ, ਤੇ ਆਪਾਂ ਬਾਰੀਆਂ 'ਚ ਰੱਖਦੇ ਹੁੰਦੇ ਹਾਂ। ਤੇ ਇੱਧਰ ਆਪਣੀਆਂ ਲਾਈਨਿੰਗਾਂ ਨੇ, ਆਹ ਲਾਈਨਿੰਗਾਂ ਪਈਆਂ ਨੇ, ਤੁਹਾਨੂੰ ਦਿਖਾਉਣੀ। ਇਹ ਮੈਂ ਲਿਆਂਦੀਆਂ ਸੀਗੀਆਂ, ਹੁਣ ਆਪਾਂ ਲੈ ਕੇ ਆਏ ਸੀਗੇ। ਸਾਰੇ ਕਲਰ ਇਹਨਾਂ 'ਚ। ਇਹ ਲਾਈਨਿੰਗਾਂ ਦੇ ਮੁੱਠੇ ਨੇ ਆਪਣੇ ਕੋਲ, ਤੇ ਇਹ ਵੀ ਆਪਣੀਆਂ ਇਸ ਤਰ੍ਹਾਂ ਹੀ ਰੱਖੀਆਂ ਹੋਈਆਂ ਨੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਤਾ। ਹੁਣ ਆਪਾਂ ਆਹ ਦਰਾਜ ਖੋਲ੍ਹਦੇ ਹਾਂ, ਇਹਨਾਂ ਨੂੰ ਵੀ ਸਮਾਨ ਕੱਢ ਕੇ ਕੋਈ ਸਾਫ਼ ਵਗੈਰਾ ਕਰਦੇ ਹਾਂ ਨਾ, ਖੋਲ੍ਹਦੇ ਹਾਂ ਆਪਾਂ। ਚਲੋ ਜੀ, ਠੀਕ ਆ। ਅੱਜ ਆਪਾਂ ਇੱਧਰਲੇ ਰੂਮ 'ਚ ਲੱਗੇ ਸੀ ਸਫਾਈਆਂ ਕਰਨ, ਫਿਰ ਜਦੋਂ ਸਫਾਈ ਕਰ ਲਈ, ਬਸ ਤੁਹਾਨੂੰ ਫਿਰ ਦਿਖਾਵਾਂਗੇ। ਲਓ ਜੀ, ਤੁਹਾਨੂੰ ਥੋੜ੍ਹਾ ਬਹੁਤਾ ਸਮਾਨ ਦਿਖਾਈਏ। ਅੱਜ ਆਪਾਂ ਛੋਟੀ ਜਿਹੀ ਵੀਡੀਓ ਵੀ ਪਾਵਾਂਗੇ। ਦੇਖੋ ਜੀ, ਤੇ ਆਪਾਂ ਲਿਆਂਦੀ ਸੀ ਪਲਾਸਟਿਕ, ਕਿਉਂਕਿ ਇਹਨਾਂ ਦੀ ਜ਼ਰੂਰਤ ਆਪਾਂ ਨੂੰ ਬਹੁਤ ਹੁੰਦੀ ਹੈ। ਪਲਾਸਟਿਕ ਹੈ, ਜ਼ਿਆਦਾ ਚੌੜੀ ਨਹੀਂ, ਚੌੜੀ ਵਾਲੀ ਆਹ ਵਾਲੀ ਹੈ, ਜਿਹੜੀ ਪਲਾਜ਼ੋ ਪਜਾਮੇ 'ਚ ਪੈਂਦੀ ਹੈ। ਇਹ ਆਹ ਨੇ। ਦੇਖੋ ਮਾਣੋ ਦਿਖਾਉਣੀ ਸੀ। ਦੇਖੋ, ਅੰਦਰ ਵੜ ਗਈ ਸੀ, ਹੈ ਤਾਂ ਉੱਪਰ ਹੀ ਹੈ। ਮਾਣੋ, ਥੋੜ੍ਹਾ ਬਾਹਰ ਖੁੱਲ੍ਹਾ ਸੀ, ਇੱਧਰ ਵੀ ਆ ਗਈ। ਕਿੱਧਰ ਭੱਜ ਗਈ? ਹਾਏ ਮਾਣੋ। ਦੇਖੋ ਜੀ, ਇਹ ਦੇਖੋ, ਜਿਵੇਂ ਐਂ ਕਰਦੀ ਮੈਂ ਰੱਖੀ ਹੁੰਦੀ ਆ। ਲੋ ਦੇਖੋ ਜੀ, ਆਪਾਂ ਲਿਆਂਦੀ ਪਲਾਸਟਿਕ ਲਿਆਂਦੀ ਸੀਗੀ। ਇਹ ਜ਼ਿਆਦਾ ਚੌੜੀ ਵਾਲੀ ਆ, ਇਹ 3 ਇੰਚ ਦੀ ਆ। ਇਹ ਥੋੜ੍ਹੀ ਜਿਹੀ ਘੱਟ ਚੌੜੀ ਆ।
ਇਹ ਲਾਸਟਿਕਾਂ ਦੀ ਆਪਾਂ ਲੋੜ ਪੈਂਦੀ ਨਾ, ਪਲਾਜੋ ਪਜਾਮੇ ਵਗੈਰਾ ਆਪਾਂ ਸਿਲਾਈ ਕਰਦੇ ਆ ਨਾ, ਇਹਨਾਂ 'ਚ ਲੋੜ ਪੈਂਦੀ ਆ। ਇਹ ਫਿਰ ਆਪਾਂ ਇਕੱਠਾ ਆਹੀ ਲੈ ਕੇ ਆਉਣੇ ਹੁੰਦੇ ਆ। ਇਹ ਦਿਨ ਆਪਾਂ ਵਰਤ ਦਾ ਸਮਾਨ ਲੈਣ ਗਏ ਸੀਗੇ ਲੁਧਿਆਣੇ, ਫਿਰ ਆਪਾਂ ਉੱਦਾਂ ਲੈ ਆਂਦਾ ਸੀਗਾ। ਫਿਰ ਤੁਹਾਨੂੰ ਦਿਖਾਇਆ ਨਹੀਂ ਸੀ ਵਰਤ ਦਾ ਸਮਾਨ, ਤਾਂ ਦਿਖਾਇਆ ਨਹੀਂ ਕਿਉਂਕਿ ਬਿਜੀ ਇੰਨੇ ਸੀਗੇ, ਦਿਖਾਉਣ ਦਾ ਟਾਈਮ ਨਹੀਂ ਲੱਗਾ ਜਦੋਂ ਵੀ ਕੁਛ ਆਪਾਂ ਲੈ ਕੇ ਆਂਦਾ ਸੀਗਾ। ਲਓ ਜੀ, ਆਹ ਥੋੜ੍ਹੀ ਚੌੜੀ ਘੱਟ ਹੁੰਦੀ ਆ। ਇਹ ਵੀ ਜਿਵੇਂ ਬੱਚਿਆਂ ਦੇ ਆਪਾਂ ਸੈੱਟ ਵਗੈਰਾ ਬਣਾਉਣੇ ਆ ਵੀ ਸਿਲਾਈਆਂ ਤੇ ਬੁਣਦੇ, ਉਹਦੇ 'ਚ ਪੈਂਦੇ ਨੇ। ਆਹ ਪਲਾਜੋ ਪਜਾਮੇ ਸਿਲਾਈ ਕਰਦੇ ਨੇ, ਉਹਦੇ 'ਚ ਪੈਂਦੀ ਆ। ਤੇ ਇਹ ਗਲੇ ਦਾ ਪੈਕਟ ਲਿਆਂਦਾ, ਕੁਛ ਆਪਣੇ ਕੋਲ ਪੈਕਟ ਪਹਿਲਾਂ ਪਏ ਸੀਗੇ। ਆਹ ਕੁੜਤੇ ਪਜਾਮੇ ਆਪਾਂ ਸਿਲਾਈ ਕਰਦੇ ਹੁੰਦੇ ਆ, ਇਹ ਉਹਨਾਂ ਤੇ ਡਾਈ ਬਟਨ ਹੁੰਦੇ ਆ, ਇਹ ਲਿਆਂਦੇ ਆਪਾਂ। ਆਹ ਬਟਨ ਵੈਸੇ ਆਪਾਂ ਪੈਕਟ ਲਿਆਂਦਾ, ਵੱਡਾ ਪੈਕਟ। ਇੰਨੇ ਕੁ ਮੈਨੂੰ ਸੋਹਣੇ ਲੱਗੇ ਸੀ, ਲਿਆਂਦੇ। ਚੇਤਾ ਭੁੱਲ ਗਿਆ ਸੀਗਾ ਮੈਨੂੰ ਤਾਂ ਨਾ, ਰੱਖ ਕੇ ਚੇਤਾ ਭੁੱਲ ਗਿਆ ਹਨਾ। ਜਿਹੜੀਆਂ ਮੈਂ ਜਾਕਟਾਂ ਕੋਟੀਆਂ ਕਾਲੀਆਂ ਘੱਲੀਆਂ, ਚਲੋ ਮੈਂ ਇਹ ਲਾ ਦਿੰਦੀ ਨਾ, ਨਹੀਂ ਮੇਰੇ ਚੇਤਾ ਹੀ ਨਹੀਂ ਆਇਆ। ਤੇ ਆਹ ਵੀ ਮੈਂ ਤਾਂ ਰੱਖ ਕੇ ਭੁੱਲ ਗਈ ਸੀ, ਇਹ ਵੀ ਮੇਰੇ ਦਿਮਾਗ 'ਚੋਂ ਨਿਕਲ, ਤੁਹਾਨੂੰ ਇਹ ਵੀ ਦਿਖਾਉਣੀ ਸੀ ਸੀਗਾ। ਕਿਉਂਕਿ ਬਿਜੀ ਇੰਨੇ ਜ਼ਿਆਦਾ ਰਹੀਦਾ ਨਾ, ਬਹੁਤ ਜ਼ਿਆਦਾ, ਨਹੀਂ ਟਾਈਮ ਹੀ ਨਹੀਂ ਲੱਗਦਾ, ਭੁੱਲ ਜਾਈਦਾ ਵਾ। ਇਹ ਆਪਾਂ ਵਰਤ ਦੇ ਸਮਾਨ 'ਚ ਹੀ ਲੈ ਕੇ ਆਂਦਾ ਸੀ ਆਹ ਸਮਾਨ, ਤੇ ਇਹ ਵੀ ਲਿਆਂਦਾ ਸੀ, ਵਿੱਚ ਹੀ ਰੱਖ ਕੇ ਭੁੱਲ ਗਈ ਸੀ ਮੈਂ, ਕਿਉਂਕਿ ਫਿਰ ਕੱਪੜੇ ਕੁੱਪੜੇ ਜ਼ਿਆਦਾ ਸਿਲਾਈ ਕਰਨ ਵਾਲੇ ਸੀਗੇ। ਇਹ ਆਪਾਂ ਸੇਲ ਵਾਸਤੇ ਲੈ ਕੇ ਆਂਦੇ ਸੀ, ਪਤਾ ਨਹੀਂ ਲੈ ਕੇ ਕਿਵੇਂ ਰਹਿ ਗਏ ਲਿਫਾਫੇ 'ਚ ਸਾਡੇ ਇਹ। ਇਹ ਆਪਾਂ ਸੇਲ ਵਾਸਤੇ ਲੈ ਕੇ ਆਂਦੇ। ਆਹ ਮੈਨੂੰ ਬਹੁਤ ਸੋਹਣੇ ਲੱਗੇ, ਮੇਰੇ ਜਿੱਥੇ ਜੀ ਕਰਦਾ ਸੀ ਮੈਂ ਆਪ ਹੀ ਪਾ ਲਵਾਂ, ਪਰ ਮੇਰਾ ਟਾਈਮ ਨਹੀਂ ਲੱਗਾ ਪਾਉਣ ਦਾ। ਬਹੁਤ ਸੋਹਣੀਆਂ ਸੋਹਣੀਆਂ, ਦੇਖਾਂਗੇ ਨਾ ਹੋਏ ਨਾ ਆਪਾਂ ਸੁਨਿਆਰੇ ਨੂੰ ਦਿਖਾ ਕੇ ਆਵਾਂਗੇ ਕਿ ਜੇ ਉਹਨਾਂ ਨੇ ਗੋਲਡਨ ਦੀਆਂ ਬਣਾਤੀਆਂ ਨਾ, ਆਪਾਂ ਬਣਾ ਲਾਂਗੇ। ਪਰ ਤੁਹਾਨੂੰ ਦਿਖਾਉਣੀ ਆ। ਕੀ ਕਰੀਏ, ਸੋਨਾ ਹੀ ਬਹੁਤ ਮਹਿੰਗਾ ਹੋਇਆ ਪਿਆ। ਦੇਖੋ, ਉਹ ਤਾਂ ਛੋਟੇ ਕਿਉਂ ਕਿੰਨੀਆਂ ਸੋਹਣੀਆਂ। ਹਾਂ ਵੀ ਲੋਕ ਜਿਹੇ ਲੱਗਦੇ ਆ। ਤੇ ਮੈਂ ਨਾ ਜਿੱਦਣ ਆਪਾਂ ਬਾਘੇ ਪੁਰਾਣੇ ਗਏ ਤੇ ਮੈਂ ਦਿਖਾ ਕੇ ਆਉਂਗੀ, ਮੈਨੂੰ ਤੁਸੀਂ ਸੋਨੇ ਦੀਆਂ ਬਣਾ ਦਿਓ ਵੀ, ਨਾਲੇ ਪਤਾ ਕਰਕੇ ਆਵਾਂ ਕਿੰਨੇ ਗ੍ਰਾਮ ਦੀਆਂ ਬਣਨਗੀਆਂ। 5 ਕੁ ਗ੍ਰਾਮ, ਅੱਧੇ ਕੁ ਤੋਲੇ ਦੀਆਂ ਤਾਂ ਬਣ ਹੀ ਜਾਣਗੀਆਂ ਨਾ। ਸੋਹਣਾ ਡਿਜ਼ਾਈਨ ਇਹ। ਮੇਰੇ ਕੋਲ ਸਾਰੇ ਲੰਮੇ ਲੰਮੇ ਡਿਜ਼ਾਈਨਾਂ ਵਾਲੇ ਆ, ਇਸ ਤਰ੍ਹਾਂ ਛੋਟੇ ਵਾਲੇ ਹੈ ਨਹੀਂ ਕੋਈ। ਤੇ ਮੈਨੂੰ ਸੋਹਣਾ ਲੱਗਿਆ ਇਹ ਡਿਜ਼ਾਈਨ ਜਿਹਾ।
ਇਸ ਤਰ੍ਹਾਂ ਤਾਂ ਮੇਰੇ ਕੋਲ ਹੈਗੇ, ਤੁਸੀਂ ਪਾਏ ਹੁੰਦੇ ਦੇਖੇ ਮੇਰੇ ਵੀਡੀਓ 'ਚ। ਆ ਵੀ ਤਾਂ ਹੈਗੀ, ਇਹ ਤਾਂ ਬਹੁਤ ਪੁਰਾਣੀ ਆ। ਚਲੋ ਜੀ, ਅੱਜ ਮੈਂ ਆਪਾਂ ਇੰਨਾ ਕੁ ਤੁਹਾਨੂੰ ਸਮਾਨ ਦਿਖਾਤਾ। ਤੇ ਇਹ ਵੀ ਲਿਫਾਫਾ ਮੇਰੇ ਹੱਥ ਲੱਗਿਆ, ਕਿਉਂਕਿ ਮੇਰੇ ਕੋਲ ਨਾ ਸਮਾਨ ਤਾਂ ਪਹਿਲਾਂ ਕਾਫੀ ਸਾਰਾ ਪਿਆ ਹੀ ਸੀਗਾ, ਕੁਛ ਤਾਂ ਮੇਰੇ ਕੋਲ ਹਜੇ ਪਿਆ ਸੀਗਾ। ਤੇ ਇਹ ਮੈਨੂੰ ਤਾਂ ਲਿਫਾਫਾ ਮੈਂ ਰੱਖ ਕੇ ਭੁੱਲ ਗਈ, ਮੈਨੂੰ ਤਾਂ ਯਾਦ ਹੀ ਨਹੀਂ ਆਇਆ ਗਾ ਇਹਦਾ। ਤੇ ਆਹ ਵੱਡਾ ਬਟਨਾਂ ਦਾ ਪੈਕਟ ਤਾਂ ਫਿਰ ਆਪਾਂ ਨੂੰ ਲੋੜ ਪੈਂਦੀ ਹੈ, ਤਾਂ ਮੈਂ ਕੱਢ ਲਿਆ ਸੀ, ਕਿ ਵਿੱਚ ਹੀ ਰਹਿ ਗਿਆ, ਚੇਤਾ ਭੁੱਲ ਗਿਆ। ਤੇ ਅੱਜ ਹੁਣ ਮੇਰੇ ਸਫਾਈਆਂ ਕਰਦੀ ਤੇ ਮੇਰੇ ਇੰਨਾ ਕੁ ਸਮਾਨ ਹੱਥ ਲੱਗਿਆ, ਮੈਂ ਕਿਹਾ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਇਕੱਠਾ ਹੀ ਸਮਾਨ ਉੱਥੋਂ ਲੈ ਕੇ ਆਉਣੇ ਹੁੰਦੇ ਆ ਇਹ। ਚਲੋ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਇਆ ਜੋ ਕੁਛ ਹੈਗਾ, ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਨਾ। ਤੇ ਚਲੋ ਆਪਾਂ ਤੁਰੇ ਫਿਰਦੇ ਇੰਨੀ ਕੁ ਵੀਡੀਓ ਬਣਾ ਦਿੱਤੀ ਆ, ਟਾਈਮ ਵੀ ਹੁਣ ਕਾਫੀ ਹੋ ਗਿਆ। ਤੇ ਸਾਡੀ ਬੀਬੀ ਵੀ ਅੱਜ ਗਈ ਵੀ ਅਕੈਡਮੀ, ਆਪਣੀ ਅਕਾਲ ਅਕੈਡਮੀ ਤੇ ਕਾਲੇ ਕੀ ਅੰਮ੍ਰਿਤ ਛਕਾਉਂਦੇ ਆ, ਉਹ ਤਾਂ ਬੀਬੀ ਦਾ ਛਕਿਆ ਵਾ ਸੀਗਾ। ਤੇ ਫਿਰ ਉਹ ਚਲੇ ਗਏ, ਕਹਿੰਦੀ ਮੈਂ ਜਾ ਕੇ ਆਉਣੀ, ਸਵੇਰ ਦੇ ਗਏ ਹੋਏ ਆ। ਸਾਰੇ ਅੱਡੋ ਅੱਡੀ ਕੰਮਾਂ ਧੰਦਿਆਂ ਤੇ ਅੱਡੋ ਅੱਡੀ ਗਏ ਹੋਏ ਆ ਤੇ ਆਪਾਂ ਇਕੱਲੇ ਸੀ ਘਰੇ। ਸਫਾਈਆਂ ਕਰ ਦਿੱਤੀਆਂ, ਬਸ ਹੁਣ ਤਾਂ ਆ ਜਾਣਗੇ ਸਾਰੇ, ਬੱਚੇ ਵੀ ਸਕੂਲੋਂ ਆ ਜਾਣਗੇ। ਵੈਸੇ 4, 4:15 ਆਉਣਗੇ, ਹਜੇ ਤਾਂ ਟਾਈਮ ਬਹੁਤ ਪਿਆ। ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਇੰਨਾ ਕੁ ਸਮਾਨ ਦਿਖਾਤਾ, ਇੰਨੀ ਕੁ ਵੀਡੀਓ ਬਣਾਤੀ ਹੈ ਨਾ। ਤੇ ਆਪਣੇ ਕੋਲ ਕੋਈ ਨਹੀਂ, ਆਪਣੇ ਕੋਲ ਬਿੱਲੀ ਮਿਲਣ ਆਈ ਸੀਗੀ, ਇੱਥੇ ਅੰਦਰ ਆ ਗਈ ਸੀ, ਇੱਥੋਂ ਭਜਾਈ। ਤੇ ਚਲੋ ਜੀ, ਹੁਣ ਆਪਾਂ ਲਾ ਦਈਏ ਪੋਚੇ। ਕੇਰਾਂ ਤਾਂ ਸਾਰਾ ਕੰਮ ਆਪਾਂ ਡਨ ਕਰਤਾ, ਸਵਾਰਤੀਆਂ। ਤੇ ਹੁਣ ਆਪਾਂ ਪੋਚੇ ਲਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਸੂਟ ਵੀ ਸਿਲਾਈ ਕਰਾਂਗੇ, ਕਿਉਂਕਿ ਉਹ ਟਾਈਮ ਆਪਣੇ 2 ਵੱਜ ਗਏ ਆ, 2 ਵੱਜ ਗਏ ਤਾਂ ਹਜੇ ਨਹੀਂ, 1:30, 1:45 ਦਾ ਟਾਈਮ ਹੋ ਗਿਆ। ਫਿਰ ਆਪਾਂ ਨਹਾ ਕੇ ਬਿੰਦ ਕੁ ਆਰਾਮ ਕਰਕੇ ਫਿਰ ਆਪਾਂ ਕੱਪੜੇ ਸਿਲਾਈ ਕਰਾਂਗੇ, ਹੈ ਨਾ। ਤੇ ਫਿਰ ਆਪਣੇ ਕੋਲ ਤੁਹਾਨੂੰ ਪਤਾ ਜਾਕਟਾਂ ਕੋਟੀਆਂ ਦਾ ਵਿਕਾਸ ਬਹੁਤ ਜ਼ਿਆਦਾ ਹੋਇਆ ਪਿਆ। ਚਲੋ ਜੀ, ਇੰਨੀ ਕੁ ਵੀਡੀਓ ਅੱਜ ਮਨਜ਼ੂਰ ਕਰਿਓ ਮੇਰੀਆਂ ਭੈਣਾਂ, YouTube family.